ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 17 ਅਕਤੂਬਰ ਨੂੰ ਪੰਜਾਬ, 17 ਦਸੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਅੱਜ ਵੀ ਉਸੇ ਤਰ੍ਹਾਂ ਦਾ ਹੀ ਹੈ, ਪਰ ਸਵੇਰ ਵੇਲੇ ਅੱਜ ਕੁਝ ਕੁ ਹਲਕੀ ਹਲਕੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਬਹੁਤਾ ਲੰਬਾ ਸਮਾਂ ਨਹੀਂ ਰਹੇਗੀ। ਇਹ ਪਹਿਲੇ ਹੀ ਸੂਰਜ ਦੀ ਲਿਸ਼ਕੋਰ ਨਾਲ ਹੀ ਦੂਰ ਹੋ ਜਾਵੇਗੀ। ਹਰਿਆਣੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਦੂਸਰੀ ਤਰਫ ਕੋਹਰਾ ਪੰਜਾਬ ਦੇ ਵਿੱਚ ਲਗਾਤਾਰ ਵੱਡੇ ਪੱਧਰ 'ਤੇ ਪੈ ਰਿਹਾ ਹੈ, ਜਿਸ ਕਰਕੇ ਟੈਂਪਰੇਚਰ ਲਗਾਤਾਰ ਹੇਠਾਂ ਵੱਲ ਨੂੰ ਜਾ ਰਿਹਾ ਹੈ। ਅੱਜ ਵੀ ਸਵੇਰ ਵੇਲੇ ਸਾਰੇ ਹੀ ਪੰਜਾਬ ਦੇ ਵਿੱਚ ਕੋਹਰਾ ਬਹੁਤ ਵੱਡੀ ਪੱਧਰ 'ਤੇ ਪਿਆ ਹੋਇਆ ਹੈ ਅਤੇ ਠੰਡ ਵਿੱਚ ਉਸੇ ਤਰ੍ਹਾਂ ਹੀ ਵਾਧਾ ਦੇਖਣ ਨੂੰ ਮਿਲੇਗਾ। ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਅੱਜ ਵੀ ਰਹੇਗਾ। ਜਿਵੇਂ ਕੱਲ੍ਹ ਵੀ ਪੱਛੋਂ ਦੀ ਹਵਾ ਬਹੁਤ ਘੱਟ ਚੱਲੀ ਸੀਗੀ, ਅੱਜ ਵੀ ਉਸੇ ਤਰ੍ਹਾਂ ਹੀ ਘੱਟ ਚੱਲਦੀ ਹੋਈ ਦਿਖਾਈ ਦੇਵੇਗੀ। ਦੂਸਰੀ ਤਰਫ ਹਲਕੀ ਜਿਹੀ ਬੱਦਲਵਾਈ ਪਹਾੜਾਂ ਦੇ ਵਿੱਚ ਰਹਿ ਸਕਦੀ ਹੈ, ਪਰ ਪੰਜਾਬ ਵਿੱਚ ਉਸ ਦਾ ਅਸਰ ਨਹੀਂ ਹੋਵੇਗਾ। ਉੱਥੇ ਬਰਫ਼ਬਾਰੀ ਦਾ ਦੌਰ ਵੀ ਦੇਖਿਆ ਜਾ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਅਜੇ ਕੋਈ ਖਾਸ ਸੰਭਾਵਨਾ ਦਿਖਾਈ ਨਹੀਂ ਦੇ ਰਹੀ, ਪਰ ਦੂਸਰੀ ਤਰਫ ਧੁੰਦ ਹੁਣ ਹੌਲੀ ਹੌਲੀ ਪੰਜਾਬ ਦੇ ਵਿੱਚ ਵੀ ਆਉਣੀ ਸ਼ੁਰੂ ਹੋ ਚੁੱਕੀ ਹੈ ਅਤੇ ਅਗਲੇ ਕੁਝ ਕੁ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ 'ਤੇ ਸਵੇਰ ਵੇਲੇ ਤੁਹਾਨੂੰ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਅਜੇ ਧੁੰਦ ਦੇ 2-4 ਦਿਨ ਹਲਕੀ ਜਿਹੀ ਸਵੇਰ ਵੇਲੇ ਹੀ ਦੇਖਣ ਨੂੰ ਮਿਲੇਗੀ, ਬਾਕੀ ਮੌਸਮ ਪੂਰੀ ਤਰ੍ਹਾਂ ਨਾਲ ਅੱਜ ਵੀ ਸਾਫ਼ ਬਣਿਆ ਰਹੇਗਾ ਪੰਜਾਬ ਦੇ ਵਿੱਚ।